ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਓ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਆਪਾਂ ਆਪਣੇ ਖੁਦ ਫੈਬਰਿਕ ਤੇ ਰੈਡੀ ਕਰਾਏ ਨੇ, ਫਲੋਰਾ ਦੇ ਪ੍ਰਿੰਟ ਨੇ। ਜਿਹੜੀ ਕਾਟਨ ਰਹੂਗੀ ਇੰਨੀ ਕੁ ਜ਼ਿਆਦਾ ਸੌਫਟ ਹੈ, ਵਿਦਆਊਟ ਲਾਈਨਿੰਗ ਉਹਨੂੰ ਤੁਸੀਂ ਸਟਿਚ ਕਰਵਾਇਓ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਚਲੋ, ਫਰਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਰਹੂਗਾ। ਲਓ ਜੀ, ਇਸ ਤਰ੍ਹਾਂ ਹਨਾ, ਤੇ ਬਹੁਤ ਜ਼ਿਆਦਾ ਸੌਫਟ ਕਾਟਨ ਹੈ। ਆਪਣਾ ਫੈਬਰਿਕ ਦੇ ਕੇ ਆਪਾਂ ਕਾਟਨ ਦਾ ਹਨਾ, ਤੇ ਆਪਾਂ ਆਪਣੇ ਰੈਡੀ ਕਰਵਾਏ ਨੇਗੇ ਤੇ ਬਹੁਤ ਮਤਲਬ ਜ਼ਿਆਦਾ ਸੋਹਣਾ ਤੁਸੀਂ ਦੇਖ ਸਕਦੇ ਹੋ ਸੂਟ ਰਹੂਗਾ। ਦੇਖੋ, ਇਸ ਤਰ੍ਹਾਂ ਪ੍ਰਿੰਟ ਹੈਗਾ, ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਪ੍ਰਾਈਸ ਰਹੂਗਾ 2250। ਬਹੁਤ ਜ਼ਿਆਦਾ ਸੌਫਟ ਕਾਟਨ ਹੈ ਜੀ, ਬਹੁਤ ਹਨਾ। ਤੇ ਤੁਸੀਂ ਇਹਨਾਂ ਨੂੰ ਮਤਲਬ ਪਾਣੀ 'ਚ ਡਿਪ ਕਰਕੇ ਸਟਿਚ ਕਰਵਾਇਓ ਤੇ ਇਦਾਂ ਨਾ ਕਰਵਾਇਓ, ਕਿਉਂਕਿ ਜਿੰਨੀ ਸ਼ਰਿੰਕੇਜ ਹੋਣੀ ਹੋਊਗੀ ਹੋ ਜਾਊਗੀ। ਜੇ ਹਨਾ ਕਿਸੇ ਭੈਣ ਨੇ ਆਪਣੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦਾ ਤਾਂ ਤੁਸੀਂ ਆਪਣੇ ਕੋਲੋਂ ਵੀ ਸਟਿਚ ਕਰਵਾ ਸਕਦੇ ਹੋ ਸੂਟ, ਤਾਂ ਆਪਾਂ ਤੁਹਾਨੂੰ ਸਿਲਾਈ ਕਰਕੇ ਦੇ ਦਾਂਗੇ। ਇਦਾਂ ਇਹ ਫੈਬਰਿਕ ਹੈ, ਦੇਖੋ ਬਹੁਤ ਜ਼ਿਆਦਾ ਸੋਹਣਾ, ਤੇ ਇਸ ਤਰ੍ਹਾਂ ਪ੍ਰਿੰਟਿੰਗ ਬਣੀ ਹੋਈ ਹੈਗੀ, ਕਾਫੀ ਜ਼ਿਆਦਾ ਸੋਹਣੀ ਇਹਦੀ ਡਿਜ਼ਾਈਨਿੰਗ ਹੈ ਜਿਹੜੀ ਰੈਡੀ ਕੀਤੀ ਹੋਈ ਹੈਗੀ। ਲਓ ਜੀ, ਇਸ ਤਰ੍ਹਾਂ ਦਿਖਾਓ। ਠੀਕ ਹੈ ਜੀ, ਪਹਿਲਾ ਪ੍ਰਿੰਟ ਇਹ ਵਾਲਾ ਰਹੂਗਾ, ਪ੍ਰਾਈਸ 2250 ਰਹੂਗਾ। ਤੇ ਸੈਕਿੰਡ ਪ੍ਰਿੰਟ ਤੁਹਾਨੂੰ ਦਿਖਾ ਦਿੰਨੇ ਆਂਗੇ। ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਆਪਾਂ ਰੈਡੀ ਕਰਾਏ ਨੇਗੇ। ਲਓ ਜੀ, ਇਸ ਤਰ੍ਹਾਂ ਦੇਖੋ, ਤੁਸੀਂ ਸੈਕਿੰਡ ਪ੍ਰਿੰਟ ਦੇਖ ਸਕਦੇ ਹੋ। ਇਹਦੇ ਨਾਲ ਜਿਹੜਾ ਤੁਸੀਂ ਦੁਪੱਟਾ ਹੈਗਾ ਹਨਾ, ਰੈੱਡ ਕਲਰ ਦਾ ਵੀ ਰੱਖ ਸਕਦੇ ਹੋ, ਮਜੈਂਟਾ ਵੀ ਰੱਖ ਸਕਦੇ ਹੋ। ਪਰ ਹਨਾ ਕੋਈ ਵੀ ਭੈਣ ਜਿਹੜੀ ਮਤਲਬ ਇਹ ਵਾਲਾ ਸੂਟ ਲਊਗੀ ਆਪਣੇ ਕੋਲੋਂ ਹਨਾ, ਤਾਂ ਤੁਸੀਂ ਪਲੀਜ਼ ਇਹਦੇ ਨਾਲ ਦੁਪੱਟਾ ਇਦਾਂ ਹੀ ਰੈਡੀ ਕਰਵਾਇਓ ਜਿੱਦਾਂ ਮੈਂ ਤੁਹਾਨੂੰ ਦੱਸਿਆ ਹੈਗਾ ਵੀ ਜਾਂ ਰੈੱਡ ਤੁਸੀਂ ਰੱਖ ਸਕਦੇ ਹੋ ਜਾਂ ਤੁਸੀਂ ਮਜੈਂਟਾ ਰੱਖ ਸਕਦੇ ਹੋਗੇ। ਲਓ ਜੀ, ਤੁਸੀਂ ਨੇੜੇ ਤੋਂ ਵੀ ਦੇਖ ਸਕਦੇ ਹੋ ਇੱਕ ਵਾਰੀ ਹਨਾ, ਇਸ ਤਰ੍ਹਾਂ ਪ੍ਰਿੰਟ ਰਹੂਗਾ, ਬਹੁਤ ਜ਼ਿਆਦਾ ਸੋਹਣਾ ਬਣੂਗਾ ਇਹ ਜਦੋਂ ਰੈਡੀ ਹੋ ਗਿਆ। ਤੇ ਇਦਾਂ ਨਾ ਪੱਟੀ ਵਗੈਰਾ, ਪੇਸਟਿੰਗ ਪੱਟੀ ਵਗੈਰਾ ਜਾਂ ਹਲਕੀ ਜਿਹੀ ਲੈਸ ਵਗੈਰਾ, ਜਿੱਦਾਂ ਮੇਰੇ ਲੱਗੀ ਹੋਈ ਆ ਬਾਹਾਂ ਤੇ ਹਨਾ, ਬਰੀਕ ਜਿਹੀ ਲੈਸ ਵਗੈਰਾ ਤੁਸੀਂ ਲਗਾ ਕੇ ਇਹਨੂੰ ਸਿਲਾਈ ਕਰਾਉਂਗੇ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜਿਹੜਾ ਇਹ ਰੈਡੀ ਹੋਊਗਾ। ਲਓ ਜੀ, ਦੇਖੋ, ਇਹ ਵਾਲਾ ਪ੍ਰਿੰਟ ਵੀ ਆਪਾਂ ਕਾਟਨ ਦੇ ਉੱਪਰ ਰੈਡੀ ਕਰਾਇਆ। ਇਹ ਬਰਬਰੀ 'ਚ ਵੀ ਆਇਆ ਸੀ ਜੀ ਪ੍ਰਿੰਟ, ਇਹ ਪਿਓਰ ਕਾਟਨ ਦੇ ਵਿੱਚ ਵੀ ਆਇਆ ਸੀਗਾ।
ਦੇਖੋ, ਪ੍ਰਿੰਟ ਅੱਜ ਇੱਕ ਵੀ ਛੱਡਣ ਵਾਲਾ ਨਹੀਂ ਹੈਗਾ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਸਾਰਿਆਂ ਨਾਲੋਂ ਹਟ ਕੇ ਆਪਾਂ ਪ੍ਰਿੰਟ ਲੈ ਕੇ ਆਉਣੇ ਆ। ਦੇਖੋ, ਇਹ ਵਾਲਾ ਸੂਟ ਵੀ ਤੁਸੀਂ ਦੇਖ ਸਕਦੇ ਹੋਗੇ। ਦੁਪੱਟਾ ਇਹਦੇ ਨਾਲ ਵੀ ਹਨਾ ਤੁਸੀਂ ਕੰਟਰਾਸਟ ਦੁਪੱਟਾ ਰੱਖਿਓ, ਜਿੱਦਾਂ ਕਿ ਇਹਦੇ ਵਿੱਚ ਹਨਾ ਰੋਜ਼ ਰੈੱਡ ਜਿਹਾ ਸ਼ੇਡ ਹੈਗਾ, ਨਾ ਮਜੈਂਟਾ ਨਾ ਰੈੱਡ ਹੈ, ਨਾ ਇਹ ਰਾਣੀ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਮਿਕਸ ਜਿਹਾ ਮਤਲਬ ਸ਼ੇਡ ਹੈਗਾ ਇਹਦੇ ਵਿੱਚ। ਤੇ ਤੁਸੀਂ ਇਸ ਤਰ੍ਹਾਂ ਇਹਨੂੰ ਦੁਪੱਟਾ ਰੱਖ ਸਕਦੇ ਹੋਗੇ ਕੰਟਰਾਸਟ ਦੇ ਵਿੱਚ। ਲਓ ਜੀ, ਦੂਜਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਅਗਲਾ, ਇਹਦੇ ਇਸ ਤਰ੍ਹਾਂ ਰਹੂਗਾ। ਦੇਖੋ, ਇਹਦੇ ਨਾਲ ਤੁਸੀਂ ਪਿੰਕ ਕਲਰ ਦਾ ਦੁਪੱਟਾ ਰੱਖ ਸਕਦੇ ਹੋਗੇ। ਇਦਾਂ ਰੈਡੀ ਕਰਾਇਓ ਇਹਨਾਂ ਨੂੰ ਸੂਟਾਂ ਨੂੰ, ਜਾਂ ਫਿਰ ਤੁਸੀਂ ਜਿੱਦਾਂ ਕਿ ਇਹਦੇ ਵਿੱਚ ਪੈਰਟ ਨੇ ਹਨਾ, ਪੈਰਟ ਕਲਰ ਦਾ ਰੱਖ ਸਕਦੇ ਹੋ। ਟਾਈ ਐਂਡ ਡਾਈ ਵੀ ਹੋ ਜਾਊਗਾ। ਪਿੰਕ ਤੇ ਪੈਰਟ ਦਾ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣਾ ਰਹੂਗਾ ਦੁਪੱਟੇ ਦੇ ਵਿੱਚ ਵੀ, ਤਾਂ ਤੁਸੀਂ ਇਦਾਂ ਰੈਡੀ ਕਰਵਾਇਓ। ਦੇਖੋ, ਬਹੁਤ ਜ਼ਿਆਦਾ ਸੋਹਣੇ ਸੂਟ ਨੇ ਇਹ ਵਾਲੇ ਤੇ ਪ੍ਰਿੰਟ ਬਹੁਤ, ਮੈਨੂੰ ਸੱਚੀ ਦੱਸਾਂ ਪਰਸਨਲੀ ਮੈਂ ਆਪ ਵੀ ਮਤਲਬ ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗ ਰਹੇ ਨੇ ਪ੍ਰਿੰਟ। ਲਓ ਜੀ, ਕਾਫੀ ਭੈਣਾਂ ਕਹਿ ਦਿੰਦੀਆਂ ਨੇ ਵੀ ਦੀਦੀ ਤੁਸੀਂ ਦੇਖ ਲਓ ਹਨਾ ਵੀ ਕਿਹੜਾ ਸੋਹਣਾ ਵੀ ਸਾਡੇ ਲਈ ਸੂਟ ਨੇਗੇ ਜਿਹੜੇ ਰੱਖਦੇ ਹੋ, ਤੇ ਮੈਂ ਕਹਿੰਦੀ ਹੁੰਦੀ ਵੀ ਸਾਰੇ ਸੋਹਣੇ ਨੇ ਹਨਾ, ਤੇ ਇਦਾਂ ਹਨਾ ਉਹੀ ਗੱਲ ਹੋ ਗਈ ਅੱਜ ਵੀ, ਵੀ ਪ੍ਰਿੰਟ ਸਾਰੇ ਹੀ ਸੋਹਣੇ ਨੇਗੇ, ਇੱਕ ਵੀ ਛੱਡਣ ਵਾਲਾ ਨਹੀਂ ਹੈਗਾ। ਲਓ ਜੀ, ਇਹਦੇ ਨਾਲ ਵੀ ਤੁਸੀਂ ਨਿਓਨ ਗ੍ਰੀਨ ਜਿਹਾ ਕਲਰ ਹੈ ਇਹਦੇ ਵਿੱਚ, ਤੇ ਤੁਸੀਂ ਹਨਾ ਇਦਾਂ ਦਾ ਮਤਲਬ ਦੁਪੱਟਾ ਰੱਖ ਸਕਦੇ ਹੋ। ਯੈਲੋ ਸ਼ੇਡ ਵੀ ਨਹੀਂ ਹੈਗਾ ਪ੍ਰੋਪਰ, ਤੇ ਨਿਓਨ ਗ੍ਰੀਨ ਜਿਹਾ ਆ ਜਾਊਗਾ, ਗ੍ਰੀਨ ਵੀ ਨਹੀਂ ਹੈਗਾ ਬਿਲਕੁਲ ਪਰਫੈਕਟ ਵੀ ਗ੍ਰੀਨ ਹੈਗਾ। ਲਓ ਜੀ, ਇਸ ਤਰ੍ਹਾਂ ਹੀ ਸੂਟ ਰਹੂਗਾ। 2250 ਪ੍ਰਾਈਸ ਹੈ, ਪਲੱਸ ਸ਼ਿਪਿੰਗ ਹੈ ਤੇ ਐਕਸਟਰਾ ਸ਼ਿਪਿੰਗ ਕੋਈ ਨਹੀਂ ਹੋਊਗੀ। ਫਿਰ ਨੈਕਸਟ ਸੂਟ ਆਪਾਂ ਲੈ ਕੇ ਆਏ ਹਾਂ ਜੀ, ਦੇਖੋ ਬਰਬਰੀ ਦੇ ਸਟਾਕ, ਦੇਖੋ ਬਹੁਤ ਲੈ ਕੇ ਆਏ ਸਟਾਕ ਆਪਾਂ, ਡੇਲੀ ਵੀਡੀਓ ਪਾਵਾਂਗੇ। ਤੁਸੀਂ ਬਰਬਰੀ ਦੇ ਵੀ ਮੇਰੇ ਤੋਂ ਬਹੁਤ ਜ਼ਿਆਦਾ ਹਨਾ ਭੈਣਾਂ ਦੇ ਮਤਲਬ ਮੈਸੇਜ ਆ ਰਹੇ ਸੀ ਵੀ ਸਾਨੂੰ ਬਰਬਰੀ ਚਾਹੀਦੀ ਹੈਗੀ। ਲੋ ਭੈਣੋ, ਇਹ ਵਾਲੀ ਤੁਸੀਂ ਬਰਬਰੀ ਲੈ ਸਕਦੇ ਹੋ, ਸੌਫਟ ਬਰਬਰੀ ਦੇ ਉੱਪਰ ਸੂਟ ਨੇਗੇ ਇਦਾਂ। ਦੇਖੋ, ਯੈਲੋ ਨਾਲ ਯੈਲੋ ਬੇਸ ਹੈ ਇਹਦਾ ਤੇ ਪਿੰਕ ਫਲਾਰ ਆ ਜਾਣਗੇ, ਫਰੋਜ਼ੀ ਪਿੰਕ। ਤੁਸੀਂ ਕੋਈ ਵੀ ਮਤਲਬ ਦੁਪੱਟਾ ਰੱਖ ਸਕਦੇ ਹੋ ਇਹਦੇ ਵਿੱਚ, ਇਸ ਤਰ੍ਹਾਂ ਇਹ ਆ ਜਾਊਗਾ ਜੀ। ਦੇਖੋ, ਨੈਕਸਟ ਸੂਟ ਦੇਖੋ ਤੁਸੀਂ। ਲਓ ਜੀ, ਇਸ ਤਰ੍ਹਾਂ ਦਾ ਸੂਟ ਰਹੂਗਾ, pink colour, sorry dark magenta colour ਹੈ ਵਾਲਾ, ਤੇ ਬਹੁਤ ਜ਼ਿਆਦਾ ਸੋਹਣਾ ਸ਼ੇਡ ਹੈ ਵੀ। ਇਹਨਾਂ ਦਾ ਪ੍ਰਾਈਸ ਵੀ ਸੇਮ ਰਹੂਗਾ 2250, ਜਿੱਦਾਂ ਕਿ ਆਪਾਂ ਪਹਿਲਾਂ ਸੇਲ ਕੀਤੇ ਨੇ ਨਾ 2250, ਉਦਾਂ ਹੀ ਰਹੂਗਾ। ਲਓ ਜੀ, ਫਿਰ ਆ ਜਾਊਗਾ ਯੈਲੋ, ਮਸਟਰਡ ਯੈਲੋ ਸ਼ੇਡ ਹੈਗਾ। ਲਓ, ਕਾਫੀ ਭੈਣਾਂ ਦੀ ਡਿਮਾਂਡ ਸੀ ਵੀ ਤੁਸੀਂ ਯੈਲੋ ਕਲਰ ਹਨਾ, ਲਓ ਜੀ, ਜਿਨ੍ਹਾਂ ਦੀ ਯੈਲੋ ਕਲਰ ਦੀ ਡਿਮਾਂਡ ਸੀ, ਮਸਟਰਡ ਯੈਲੋ, ਯੈਲੋ ਦੀ, ਤੇ ਤੁਸੀਂ ਅੱਜ ਵਾਲੀ ਵੀਡੀਓ ਦੇ ਵਿੱਚ ਜਿਹੜੇ ਨੇਗੇ ਕੱਪੜੇ ਲੈ ਸਕਦੇ ਹੋ। ਇਸ ਤੋਂ ਬਾਅਦ ਆ ਜਾਊਗਾ ਜੀ ਰਸਟ ਸ਼ੇਡ। ਤੁਸੀਂ ਦੇਖੋ, ਬਹੁਤ ਪਿਆਰਾ ਜਿਹਾ ਸ਼ੇਡ ਹੈ ਇਹ ਵੀ।
ਦੇਖੋ, ਇਹ ਬਰਬਰੀ ਦੇ ਵਿੱਚ ਰਹਿਣਗੇ। ਪ੍ਰਾਈਸ ਸਾਰਿਆਂ ਦਾ ਮਤਲਬ ਬਰਬਰੀ ਤੇ ਕਾਟਨ ਦੇ ਵਿੱਚ ਰਹਿਣਗੇ, ਫਲੋਰਾ ਦੇ ਵਿੱਚ ਸੇਮ ਰਹਿਣਗੇ ਜੀ, 2250 ਪ੍ਰਾਈਸ ਰਹੂਗਾ। ਲਓ ਜੀ, ਵਿਦਆਊਟ ਦੁਪੱਟਾ ਰਹਿਣਗੇ। ਜੇ ਤੁਹਾਨੂੰ ਦੁਪੱਟੇ ਦੀ ਲੋੜ ਹੈ ਨਾ, ਤਾਂ ਤੁਸੀਂ ਮਤਲਬ ਐਕਸਟਰਾ ਦੁਪੱਟਾ ਜਿਹੜਾ ਇਹ ਰੈਡੀ ਕਰਵਾ ਸਕਦੇ ਹੋ। ਜੇ ਤੁਹਾਡੇ ਕੋਲ ਘਰ ਪਏ ਹੁੰਦੇ ਨੇ ਦੁਪੱਟੇ, ਮੈਚ ਕਰਦੇ ਨੇਗੇ, ਤਾਂ ਮਤਲਬ ਜ਼ਰੂਰਤ ਵੀ ਨਹੀਂ ਹੁੰਦੀ ਵੀ ਤੁਸੀਂ ਰੈਡੀ ਕਰਵਾਓ, ਤਾਂ ਤੁਸੀਂ ਇਦਾਂ ਹੀ ਲੈ ਸਕਦੇ ਹੋਗੇ। ਲਓ ਜੀ, ਸਾਰੇ ਪ੍ਰਿੰਟ ਅਲੱਗ-ਅਲੱਗ ਨੇ। ਇੱਕ ਸੂਟ ਲਓ, ਦੋ ਲਓ, ਤਿੰਨ ਲਓ, ਚਾਰ ਲਓ। ਕਾਫੀ ਭੈਣਾਂ ਤਾਂ ਚਾਰ ਚਾਰ ਪੰਜ ਪੰਜ ਸੂਟ ਨੇਗੇ ਜਿਹੜੇ ਮਤਲਬ ਬੁਕਿੰਗ ਹੁੰਦੀ ਆ ਉਹਨਾਂ ਦੀ, ਆਪਾਂ ਰਿਪੀਟ ਮੰਗਾਉਣੇ ਆਂਗੇ। ਤੇ ਬੁਕਿੰਗ ਅਸੀਂ ਸਾਰਿਆਂ ਦੀ ਕਰ ਲੈਂਦੇ ਹੁੰਨੇ ਆਂਗੇ, ਕਿਉਂਕਿ 2-3 ਦਿਨ ਆਰਡਰ ਚੱਲੀ ਜਾਂਦੇ ਨੇ ਇਹ ਸੂਟਾਂ ਦੇ ਇੱਕ ਵੀਡੀਓ ਦੇ, ਤਾਂ ਬੁਕਿੰਗ ਅਸੀਂ ਸਾਰਿਆਂ ਦੀ ਕਰ ਲੈਂਦੇ ਹੁੰਨੇ ਆਂਗੇ। ਫਿਰ ਅਸੀਂ ਮੰਗਵਾ ਲੈਂਦੇ ਹੁੰਦੇ, ਥੋੜੇ ਟਾਈਮ ਉਹਨਾਂ ਨੂੰ ਕਹਿ ਦਿੰਦੇ ਹਾਂ ਵੀ ਤੁਹਾਨੂੰ ਵੇਟ ਕਰਨੀ ਪਊਗੀ। ਲਓ ਜੀ, ਦੇਖੋ, ਵਾਈਟ ਦੇ ਉੱਪਰ ਪ੍ਰਿੰਟ ਹੈ ਜਿਹੜਾ, ਤੁਸੀਂ ਚੈੱਕ ਕਰ ਸਕਦੇ ਹੋਗੇ, ਇਦਾਂ ਰਹੂਗਾ ਇਹ ਇਸ ਤਰ੍ਹਾਂ। ਲਓ ਜੀ, ਬਰਬਰੀ ਦੇ ਵਿੱਚ ਸੌਫਟ ਬਰਬਰੀ ਹੈ ਜੀ, ਹਾਰਡ ਬਰਬਰੀ ਨਹੀਂ ਹੈਗੀ, ਹਨਾ। ਅੱਜ ਕੱਲ ਕਾਪੀਆਂ ਬਹੁਤ ਚੱਲ ਰਹੀਆਂ ਨੇ ਮਾਰਕੀਟ ਦੇ ਵਿੱਚ ਵੀ, ਹਨਾ। ਕਾਫੀ ਭੈਣਾਂ ਕਹਿ ਦਿੰਦੀਆਂ ਨੇ ਵੀ ਉਹ ਬੁਟੀਕ ਵਾਲੇ ਸਾਨੂੰ ਇੰਨੇ ਦਾ ਦੇ ਰਹੇ, ਇੰਨੇ ਦਾ ਦੇ ਰਹੇ ਨੇ, ਹਨਾ। ਪਰ ਵੀ ਜਿਹੜੀ ਬਰਬਰੀ ਤੁਸੀਂ ਸਾਡੇ ਤੋਂ ਮੰਗਵਾ ਕੇ ਦੇਖਿਓ, ਸੌਫਟ ਰਹੂਗੀ ਤੇ ਉਹਨਾਂ ਦੀ ਕੁਆਲਿਟੀ ਦਾ ਵੀ ਫਰਕ ਹੋਊਗਾ। ਜੇ ਉਹਨਾਂ ਦਾ ਕੋਈ ਸਸਤਾ ਮਟੀਰੀਅਲ ਹੋਊਗਾ, ਕੁਆਲਿਟੀ ਵਾਈਜ਼ ਵੀ ਫਰਕ ਹੁੰਦਾ ਹੈਗਾ, ਹਨਾ। ਤੇ ਹੁਣ ਆਪਾਂ ਵੀ ਕੋਈ ਹਨਾ ਸਸਤੇ ਸੂਟ ਪਾ ਦਿੰਦੇ ਆਂਗੇ, ਉਹਨਾਂ ਦੀ ਵੀ ਕੁਆਲਿਟੀ ਵਾਈਜ਼ ਫਰਕ ਹੁੰਦਾ ਹੈਗਾ। ਤੇ ਇੱਕ ਇਸ ਤੋਂ ਮਤਲਬ ਹਾਰਡ ਵਾਲੀ ਬਰਬਰੀ ਹੁੰਦੀ ਆ, ਅਸੀਂ ਮਤਲਬ ਦੇਖਿਆ ਨਾ, ਤੇ ਵੀ ਜਦੋਂ ਅਸੀਂ ਸਟਾਕ ਲੈਣ ਜਾਂਦੇ ਹੈਗੇ, ਉਦੋਂ ਅਸੀਂ ਦੇਖਿਆ ਹੈਗਾ ਵੀ ਹਾਰਡ ਵਾਲੀ ਬਰਬਰੀ ਵੀ ਹੁੰਦੀ, ਸੌਫਟ, ਉਹਨਾਂ ਦਾ ਪ੍ਰਾਈਸ ਵੀ ਘੱਟ ਹੁੰਦਾ, ਪਰ ਅਸੀਂ ਨਹੀਂ ਲੈ ਕੇ ਆਉਂਦੇ, ਕਿਉਂਕਿ ਸਾਰੀਆਂ ਭੈਣਾਂ ਵਧੀਆ ਹੀ ਮਤਲਬ ਕਹਿ ਦਿੰਦੀਆਂ ਨੇ ਵੀ ਸਾਨੂੰ ਵਧੀਆ ਚੀਜ਼ ਚਾਹੀਦੀ, ਤਾਂ ਵਧੀਆ ਚੀਜ਼ ਇਦਾਂ ਹੀ ਹੋਊਗੀ ਵੀ ਆਪਾਂ ਸੌਫਟ ਲੈ ਕੇ ਆਏਂਗੇ, ਹਾਰਡ ਵਾਲੀ ਨਹੀਂ। ਪਰ ਇਹਨਾਂ ਦੇ ਨੀਚੇ ਤੁਹਾਨੂੰ ਟਾਪਟਾ ਲਾਉਣਾ ਪਊਗਾ, ਕਾਟਨ ਸਿਲਕ ਦਾ ਟਾਪਟਾ ਆਉਂਦਾ ਹੈਗਾ, ਉਦਾਂ ਲਗਾਇਓ ਹਨਾ। ਬਹੁਤ ਹੀ ਲਾਈਟ ਵੇਟ ਸੂਟ ਹੁੰਦੇ ਨੇ ਗਰਮੀ ਦੇ ਵਿੱਚ, ਇਹਨਾਂ ਦਾ ਕੋਈ ਇਦਾਂ ਨਹੀਂ ਹੈਗਾ ਵੀ ਇਹ ਪੈਣੇ ਨਹੀਂ ਹੈਗੇ। ਤੁਸੀਂ ਆਰਾਮ ਨਾਲ ਇਹਨਾਂ ਨੂੰ ਆਸਾਨੀ ਨਾਲ ਪਹਿਨ ਸਕਦੇ ਹੋ ਸੂਟਾਂ ਨੂੰ। ਲਓ ਜੀ, ਲਾਸਟ ਪ੍ਰਿੰਟ ਦੇਖੋ, ਬਹੁਤ ਜ਼ਿਆਦਾ ਸੋਹਣਾ ਹੈਗਾ ਪ੍ਰਿੰਟ, ਸਾਰੇ ਹੀ ਬਰਬਰੀ ਦਾ, ਕਾਟਨ ਦਾ, ਫਲੋਰਾ ਦਾ, ਇੱਕ ਤੋਂ ਇੱਕ ਹਟ ਕੇ ਸੀਗਾ, ਵਿਦਆਊਟ ਦੁਪੱਟਾ। ਤੇ ਹੁਣ ਹਨਾ ਜਿਹੜੇ ਦੁਪੱਟੇ ਆਏ ਨੇ ਬਰਬਰੀ ਦੇ, ਆਪਾਂ ਸੌਫਟ ਬਰਬਰੀ ਲੈ ਕੇ ਆਏ, ਜਿੱਦਾਂ ਕਿ ਇਹ ਸੌਫਟ ਬਰਬਰੀ ਦੇ ਸੂਟ ਨੇਗੇ, ਉਦਾਂ ਦੇ ਹੀ ਆਪਾਂ ਦੁਪੱਟੇ ਲੈ ਕੇ ਆਏ ਆਂਗੇ ਸੌਫਟ ਬਰਬਰੀ ਤੇ, ਤਾਂ ਕਰਕੇ ਹਨਾ। ਤਾਂ ਇਹ ਤੁਸੀਂ ਉਹ ਵਾਲੇ ਦੁਪੱਟੇ ਨੇਗੇ ਜਿਹੜੇ ਡਾਈ ਕਰਾ ਸਕਦੇ ਹੋ, ਸੌਰੀ, ਦੁਪੱਟੇ ਨੇਗੇ ਜਿਹੜੇ ਡਾਈ ਕਰਾ ਸਕਦੇ ਹੋਗੇ ਇਸ ਤਰ੍ਹਾਂ ਇਹਨਾਂ ਸੂਟਾਂ ਨਾਲ। ਲਓ ਜੀ, ਠੀਕ ਹੈ ਜੀ, ਲਓ ਜੀ। ਤੇ ਕੋਈ ਵੀ ਤੁਹਾਨੂੰ